ਕਈ ਵਾਰ ਅਪਰਾਧੀ ਆਪਣੇ ਆਪ ਨੂੰ ਇੰਨਾ ਸ਼ਾਤਰ ਸਮਝਦਾ ਹੈ ਕਿ ਮੈਂ ਇਹ ਕ੍ਰਾਈਮ ਕਰ ਦਿੱਤਾ, ਸ਼ਾਇਦ ਇਸ ਦਾ ਕਿਸੇ ਨੂੰ ਵੀ ਪਤਾ ਨਹੀਂ ਲੱਗੇਗਾ। ਪਰ ਜਿਵੇਂ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਜੁਰਮ ਕਰਨ ਵਾਲਾ ਜਿੰਨਾ ਮਰਜ਼ੀ ਸ਼ਾਤਰ ਹੋਵੇ, ਪਰ ਉਸ ਦਾ ਗੁਨਾਹ ਇੱਕ ਨਾ ਇੱਕ ਦਿਨ ਲੋਕਾਂ ਦੇ ਸਾਹਮਣੇ ਆਉਂਦਾ ਹੀ ਆਉਂਦਾ ਹੈ। ਇਹ ਸੱਚੀ ਘਟਨਾ ਵਿੱਚ ਵੀ ਐਦਾਂ ਹੀ ਹੋਇਆ। ਇੱਕ ਕਤਲ ਹੋ ਜਾਂਦਾ ਹੈ ਤੇ ਕਤਲ ਦਾ ਦੋਸ਼ੀ ਵੀ ਫੜਿਆ ਜਾਂਦਾ ਹੈ, ਜਿਸ ਨੂੰ ਸਜ਼ਾ ਵੀ ਹੁੰਦੀ ਹੈ। ਪਰ ਜੋ ਇਸ ਕਤਲ ਦੇ ਮਾਸਟਰਮਾਈਂਡ ਸੀ, ਉਹਨਾਂ ਨੂੰ ਇਹ ਲੱਗ ਰਿਹਾ ਸੀ ਕਿ ਹੁਣ ਸਾਡੇ ਤੱਕ ਤਾਂ ਕੋਈ ਵੀ ਨਹੀਂ ਪਹੁੰਚ ਸਕਦਾ, ਕਿਉਂਕਿ ਇਸ ਕਤਲ ਹੋਏ ਨੂੰ 2.5 ਸਾਲ ਹੋ ਗਏ ਸੀ ਤੇ ਇਸ ਦਾ ਦੋਸ਼ੀ ਜੇਲ੍ਹ ਵਿੱਚ ਸੀ। ਪਰ ਜਦੋਂ ਫਿਰ ਕੁਦਰਤ ਦਾ ਚੱਕਰ ਘੁੰਮਦਾ ਹੈ ਤਾਂ ਫਿਰ ਉਹ ਵੱਡੇ ਵੱਡਿਆਂ ਨੂੰ ਪੜਨੇ ਪਾ ਦਿੰਦੀ ਹੈ। 2.5 ਸਾਲਾਂ ਬਾਅਦ ਅਜਿਹਾ ਕੁਝ ਹੋਇਆ ਜਿਸ ਦੇ ਨਾਲ ਇਸ ਕਤਲ ਦੇ ਜੋ ਮਾਸਟਰਮਾਈਂਡ ਸੀ ਉਹ ਫੜੇ ਗਏ ਤੇ ਉਹ ਵੀ ਹੈਰਾਨ ਸਨ ਕਿ ਸਾਡੇ ਤੱਕ ਪੁਲਿਸ ਕਿਵੇਂ ਪਹੁੰਚ ਗਈ, ਤੇ ਲੋਕ ਵੀ ਹੈਰਾਨ ਸਨ ਕਿ ਇਹਨਾਂ ਨੇ ਇਹ ਕੀ ਕਰ ਦਿੱਤਾ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਇਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਹਰਿਆਣਾ ਦੇ ਪਾਣੀਪਤ ਦੀ, ਇੱਥੋਂ ਦਾ ਇੱਕ ਇਲਾਕਾ ਸੁਖਦੇਵ ਨਗਰ, ਇਸ ਦੀ ਇੱਕ ਕਲੋਨੀ ਦੇ ਵਿੱਚ ਵਿਨੋਦ ਬਰਾਡਾ ਨਾਂ ਦਾ ਬੰਦਾ ਰਹਿੰਦਾ ਸੀ। ਗੱਲ ਹੈ 5 ਅਕਤੂਬਰ 2021 ਦੀ। ਇਹ ਵਿਨੋਦ ਆਪਣੀ ਕਲੋਨੀ ਦੇ ਗੇਟ ਤੇ ਬੈਠਾ ਸੀ ਤਾਂ ਇੱਕ ਮਿੰਨੀ ਟਰੱਕ ਤੇਜ਼ ਰਫ਼ਤਾਰ ਨਾਲ ਆਉਂਦਾ ਤੇ ਇਸ ਦੇ ਵਿੱਚ ਆ ਕੇ ਵੱਜਦਾ, ਜਾਣੀ ਐਕਸੀਡੈਂਟ ਹੋ ਜਾਂਦਾ, ਜਿਸ ਵਿੱਚ ਵਿਨੋਦ ਦੀਆਂ ਦੋਨੋਂ ਲੱਤਾਂ ਟੁੱਟ ਜਾਂਦੀਆਂ ਨੇ ਤੇ ਇਸ ਟਰੱਕ ਦੇ ਡਰਾਈਵਰ ਨੂੰ ਵੀ ਗ੍ਰਿਫਤਾਰ ਕੀਤਾ ਜਾਂਦਾ ਹੈ। ਇਹ ਟਰੱਕ ਦਾ ਡਰਾਈਵਰ ਬਠਿੰਡਾ ਦਾ ਰਹਿਣ ਵਾਲਾ ਸੀ, ਜਿਸ ਦਾ ਨਾਮ ਦੇਵ ਸੁਨਾਰ ਉਰਫ ਦੀਪਕ ਸੀ। ਹੁਣ ਵਿਨੋਦ ਨੂੰ ਚੱਕ ਕੇ ਹਸਪਤਾਲ ਲਿਜਾਇਆ ਜਾਂਦਾ ਹੈ, ਇਲਾਜ ਕਰਵਾਇਆ ਜਾਂਦਾ ਹੈ। ਇਸ ਹਾਦਸੇ ਤੋਂ ਬਾਅਦ ਤਕਰੀਬਨ 15 ਦਿਨਾਂ ਬਾਅਦ ਵਿਨੋਦ ਕੋਲ ਇਹ ਦੀਪਕ ਆਉਂਦਾ, ਯਾਨੀ ਇਹ ਡਰਾਈਵਰ ਆਉਂਦਾ ਹੈ ਤੇ ਵਿਨੋਦ ਨੂੰ ਕਹਿੰਦਾ ਕਿ ਬਾਬੂ ਜੀ ਤੁਸੀਂ ਮੇਰੇ ਨਾਲ ਸਮਝੌਤਾ ਕਰ ਲਓ। ਪਰ ਵਿਨੋਦ ਕਹਿੰਦਾ ਕਿ ਮੈਂ ਤੇਰੇ ਨਾਲ ਕੋਈ ਸਮਝੌਤਾ ਨਹੀਂ ਕਰਨਾ, ਤੂੰ ਗਲਤੀ ਕੀਤੀ ਹੈ ਤੇ ਤੈਨੂੰ ਉਸ ਦੀ ਸਜ਼ਾ ਮਿਲਣੀ ਚਾਹੀਦੀ ਹੈ। ਡਰਾਈਵਰ ਬੜੀਆਂ ਮਿੰਨਤਾਂ ਕਰਦਾ, ਪਰ ਵਿਨੋਦ ਨੇ ਸਾਫ਼ ਇਨਕਾਰ ਕਰ ਦਿੱਤਾ ਕਿ ਮੈਂ ਤੇਰੇ ਨਾਲ ਕੋਈ ਸਮਝੌਤਾ ਨਹੀਂ ਕਰਨਾ। ਹੁਣ ਸਮਾਂ ਲੰਘਦਾ ਹੈ, ਤਕਰੀਬਨ 56 ਦਿਨ ਲੰਘ ਜਾਂਦੇ ਨੇ। ਆ ਜਾਂਦਾ ਹੈ 15 ਦਸੰਬਰ 2021 ਦਾ ਦਿਨ।
ਇਹ ਦੀਪਕ ਜਿਸ ਦੇ ਹੱਥ ਵਿੱਚ ਪਿਸਟਲ ਹੁੰਦਾ ਹੈ, ਇਹ ਵਿਨੋਦ ਦੇ ਘਰ ਆਉਂਦਾ ਹੈ। ਘਰ ਆ ਕੇ ਇਸ ਦੇ ਗੇਟ ਦੀ ਕੁੰਡੀ ਲਾ ਲੈਂਦਾ ਹੈ। ਕੁੰਡੀ ਲਾਉਣ ਤੋਂ ਬਾਅਦ ਵਿਨੋਦ ਦੇ ਦੋ ਗੋਲੀਆਂ ਮਾਰਦਾ ਹੈ, ਇੱਕ ਉਸ ਦੇ ਸਿਰ ਵਿੱਚ ਤੇ ਇੱਕ ਉਸ ਦੀ ਲੱਕ ਵਿੱਚ। ਦੋ ਗੋਲੀਆਂ ਬੜੀ ਨੇੜਿਓਂ ਵਿਨੋਦ ਦੇ ਮਾਰਦਾ ਹੈ ਤੇ ਉਸ ਦੀ ਹੱਤਿਆ ਕਰ ਦਿੰਦਾ ਹੈ। ਚੀਖ ਚਿਹਾੜਾ ਪੈ ਜਾਂਦਾ ਹੈ, ਕਿਉਂਕਿ ਪਰਿਵਾਰ ਦੇ ਮੈਂਬਰ ਵੀ ਘਰ ਸੀ ਤੇ ਆਂਢੀ ਗੁਆਂਢੀ ਵੀ ਇਕੱਠੇ ਹੋ ਜਾਂਦੇ ਨੇ। ਉਸ ਤੋਂ ਬਾਅਦ ਇਸ ਦੀਪਕ ਨੂੰ ਲੋਕ ਫੜ ਲੈਂਦੇ ਨੇ, ਇਸ ਦੀ ਕੁੱਟਮਾਰ ਕੀਤੀ ਜਾਂਦੀ ਹੈ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਹੁਣ ਦੀਪਕ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ। ਇਸ ਉੱਤੇ ਧਾਰਾ 307 ਤੇ 302 ਅਧੀਨ ਦੋ ਕੇਸ ਚਲਾਏ ਜਾਂਦੇ ਨੇ। ਹੁਣ ਮਾਮਲਾ ਬਿਲਕੁਲ ਸਾਫ਼ ਸੀ ਕਿ ਪਹਿਲਾਂ ਵਿਨੋਦ ਦੇ ਨਾਲ ਐਕਸੀਡੈਂਟ ਹੋਇਆ, ਉਸ ਤੋਂ ਬਾਅਦ ਡਰਾਈਵਰ ਨੇ ਉਸ ਦੇ ਨਾਲ ਸਮਝੌਤਾ ਕਰਨ ਦੀ ਗੱਲ ਕੀਤੀ, ਪਰ ਵਿਨੋਦ ਨੇ ਸਮਝੌਤਾ ਨਹੀਂ ਕੀਤਾ। ਇਸ ਗੁੱਸੇ ਦੇ ਵਿੱਚ ਜੋ ਡਰਾਈਵਰ ਦੀਪਕ ਸੀ, ਉਸ ਨੇ ਵਿਨੋਦ ਦਾ ਕਤਲ ਕਰ ਦਿੱਤਾ। ਜਾਣੀ ਕੇਸ ਸ਼ੀਸ਼ੇ ਵਾਂਗੂ ਸਾਫ਼ ਸੀ। ਇਸ ਗੱਲ ਨੂੰ, ਇਸ ਕਤਲ ਨੂੰ ਲਗਭਗ 2.5 ਸਾਲ ਹੋ ਗਏ ਸੀ, ਜਿਸ ਦੀ ਸਜ਼ਾ ਦੀਪਕ ਕੱਟ ਰਿਹਾ ਸੀ। ਪਰ 2.5 ਸਾਲਾਂ ਬਾਅਦ ਪਾਣੀਪਤ ਦੇ ਐਸਪੀ ਸਾਹਿਬ ਦੇ WhatsApp number ਉੱਤੇ ਆਸਟ੍ਰੇਲੀਆ ਤੋਂ ਇੱਕ ਮੈਸੇਜ ਆਉਂਦਾ ਹੈ ਕਿ ਜੋ ਅੱਜ ਤੋਂ 2.5 ਸਾਲ ਪਹਿਲਾਂ ਵਿਨੋਦ ਦਾ ਕਤਲ ਹੋਇਆ ਸੀ, ਉਸ ਦੇ ਦੋਸ਼ੀ ਅਜੇ ਵੀ ਬਾਹਰ ਨੇ, ਉਸ ਕਤਲ ਪਿੱਛੇ ਰਾਜ ਕੁਝ ਹੋਰ ਹੈ। ਜਦੋਂ ਇਹ ਗੱਲ ਐਸਪੀ ਸਾਹਿਬ ਤੱਕ ਪਹੁੰਚਦੀ ਹੈ, ਯਾਨੀ ਐਸਪੀ ਸਾਹਿਬ ਨੂੰ ਇਹ ਮੈਸੇਜ ਆਸਟ੍ਰੇਲੀਆ ਤੋਂ ਆਉਂਦਾ ਹੈ, ਤਾਂ ਹੁਣ ਫਿਰ ਇਸ ਮਾਮਲੇ ਦੀ ਦੁਬਾਰਾ ਤੋਂ ਜਾਂਚ ਕੀਤੀ ਜਾਂਦੀ ਹੈ। ਹੁਣ ਪੁਲਿਸ ਸਭ ਤੋਂ ਪਹਿਲਾਂ ਦੀਪਕ ਦੇ ਮੋਬਾਈਲ ਦੀ ਕਾਲ ਡਿਟੇਲ ਕਢਵਾਉਂਦੀ ਹੈ ਉਸ ਸਮੇਂ ਦੀ, ਤਾਂ ਪੁਲਿਸ ਨੂੰ ਪਤਾ ਲੱਗਦਾ ਕਿ ਉਸ ਸਮੇਂ ਦੀਪਕ ਦੀ ਬਹੁਤ ਜ਼ਿਆਦਾ ਗੱਲ ਹਰਿਆਣਾ ਦੇ ਗੁਹਾਨਾ ਦੇ ਰਹਿਣ ਵਾਲੇ ਸੁਮਿਤ ਨਾਲ ਹੁੰਦੀ ਸੀ। ਉਸ ਤੋਂ ਬਾਅਦ ਪੁਲਿਸ ਦਾ ਦਿਮਾਗ ਘੁੰਮ ਜਾਂਦਾ ਹੈ ਜਦੋਂ ਉਹ ਸੁਮਿਤ ਦੀ ਕਾਲ ਡਿਟੇਲ ਕਢਵਾਉਂਦੀ ਹੈ, ਕਿਉਂਕਿ ਹੁਣ ਸੁਮਿਤ ਪੁਲਿਸ ਦੇ ਰਡਾਰ ਤੇ ਸੀ ਕਿ ਇਸ ਨਾਲ ਇੰਨੀ ਗੱਲਬਾਤ ਦੀਪਕ ਦੀ ਕਿਉਂ ਹੁੰਦੀ ਸੀ, ਕਿਉਂਕਿ ਸੁਮਿਤ ਹਰਿਆਣਾ ਦਾ ਰਹਿਣ ਵਾਲਾ ਸੀ, ਗੁਹਾਨਾ ਜਾਣੀ ਕੋਲ ਦਾ ਹੀ, ਵਿਨੋਦ ਦੇ ਏਰੀਏ ਦੇ ਕੋਲ ਦਾ ਹੀ ਰਹਿਣ ਵਾਲਾ ਸੀ, ਨੇੜੇ ਦਾ ਹੀ ਰਹਿਣ ਵਾਲਾ ਸੀ। ਜਦੋਂ ਫਿਰ ਹੁਣ ਪੁਲਿਸ ਨੇ ਸੁਮਿਤ ਦੀ ਕਾਲ ਡਿਟੇਲ ਕਢਵਾਈ ਤਾਂ ਪੁਲਿਸ ਦਾ ਦਿਮਾਗ ਹੀ ਘੁੰਮ ਜਾਂਦਾ ਹੈ, ਕਿਉਂਕਿ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਸੁਮਿਤ ਦੇ ਫੋਨ ਉੱਤੇ ਵਿਨੋਦ ਦੀ ਘਰਵਾਲੀ ਨਿਧੀ ਦੀ ਲੰਬੀ ਲੰਬੀ ਗੱਲ ਹੁੰਦੀ ਹੈ ਤੇ ਬਹੁਤ ਵਾਰ ਗੱਲ ਹੁੰਦੀ ਹੈ। ਹੁਣ ਪੁਲਿਸ ਨੂੰ ਪੂਰਾ ਸ਼ੱਕ ਹੋ ਗਿਆ ਸੀ ਕਿ ਵਿਨੋਦ ਦੀ ਹੱਤਿਆ ਦੇ ਪਿੱਛੇ ਜ਼ਰੂਰ ਕੋਈ ਨਾ ਕੋਈ ਐਦਾਂ ਦਾ ਰਾਜ ਹੈ ਜਿਸ ਦਾ ਸਾਨੂੰ ਪਤਾ ਨਹੀਂ ਲੱਗਿਆ। ਹੁਣ ਪੁਲਿਸ ਨੇ ਸਭ ਤੋਂ ਪਹਿਲਾਂ ਸੁਮੀਤ ਨੂੰ ਚੱਕਿਆ ਤੇ ਉਸ ਤੋਂ ਪੁੱਛਗਿੱਛ ਕੀਤੀ ਤਾਂ ਉਸ ਨੇ ਵਿਨੋਦ ਦੇ ਕਤਲ ਦੇ ਵਿੱਚ ਆਪਣਾ ਹੱਥ ਹੋਣ ਦੀ ਗੱਲ ਮੰਨੀ ਤੇ ਨਾਲ ਇਹ ਵੀ ਕਿਹਾ ਕਿ ਇਸ ਕਤਲ ਦੀ ਅਸਲੀ ਮਾਸਟਰਮਾਈਂਡ ਨਿਧੀ ਹੈ। ਹੁਣ ਪੁਲਿਸ ਇਹ ਜਾਣਨਾ ਚਾਹੁੰਦੀ ਸੀ ਕਿ ਨਿਧੀ ਨੇ ਵਿਨੋਦ ਦਾ ਕਤਲ ਕਿਉਂ ਕਰਵਾਇਆ, ਕਿਉਂਕਿ ਇਹਨਾਂ ਵਿੱਚ ਤਾਂ ਕੋਈ ਵਿਵਾਦ ਹੀ ਨਹੀਂ ਸੀ। ਫਿਰ ਸੁਮਿਤ ਨੇ ਦੱਸਿਆ ਕਿ 2021 ਦੇ ਵਿੱਚ ਨਿਧੀ ਨੇ Gym ਜੁਆਇਨ ਕੀਤੀ ਫਿਟਨੈਸ ਵਾਸਤੇ ਤੇ ਇੱਥੇ Gym ਦੇ ਵਿੱਚ gym trainer ਸੀ ਸੁਮਿਤ। ਇਹਨਾਂ ਦੀ ਆਪਸ ਦੇ ਵਿੱਚ ਗੱਲਬਾਤ ਹੋਣ ਲੱਗੀ, ਨਿਧੀ ਤੇ ਸੁਮਿਤ ਦੀ। ਇਹ ਗੱਲਬਾਤ ਦੋਸਤੀ ਦੇ ਵਿੱਚ ਬਦਲ ਗਈ ਤੇ ਦੋਸਤੀ ਪਿਆਰ ਦੇ ਵਿੱਚ ਬਦਲ ਗਈ। ਹੁਣ ਇੱਕ ਦੂਜੇ ਨੂੰ ਮਿਲਣ ਲੱਗੇ। ਇਹ ਗੱਲ ਦਾ ਵਿਨੋਦ ਨੂੰ ਵੀ ਪਤਾ ਲੱਗਿਆ ਤੇ ਵਿਨੋਦ ਨੇ ਨਿਧੀ ਨੂੰ ਇਸ ਬਾਰੇ ਰੋਕਿਆ ਤੇ ਵਿਨੋਦ ਨੇ ਕਿਹਾ ਕਿ ਤੂੰ ਗਲਤ ਕਰ ਰਹੀ ਹੈ। ਪਰ ਨਿਧੀ ਸੁਮਿਤ ਦੇ ਪਿਆਰ ਦੇ ਵਿੱਚ ਅੰਨ੍ਹੀ ਹੋ ਗਈ ਸੀ। ਉਸ ਨੇ ਸੋਚਿਆ ਕਿ ਮੈਂ ਸੁਮਿਤ ਨੂੰ ਨਹੀਂ ਛੱਡਾਂਗੀ, ਸਗੋਂ ਮੈਂ ਵਿਨੋਦ ਨੂੰ ਹੀ ਰਸਤੇ ਦੇ ਵਿੱਚੋਂ ਹਟਾਵਾਂਗੀ। ਫਿਰ ਨਿਧੀ ਤੇ ਸੁਮਿਤ ਨੇ ਇੱਕ ਪਲਾਨ ਬਣਾਇਆ ਵਿਨੋਦ ਨੂੰ ਰਸਤੇ ਦੇ ਵਿੱਚੋਂ ਹਟਾਉਣ ਦਾ। ਇਹਨਾਂ ਨੂੰ ਇੱਕ ਬੰਦਾ ਮਿਲਿਆ ਜਿਸ ਨੇ ਬਠਿੰਡੇ ਦੇ ਰਹਿਣ ਵਾਲੇ ਦੇਵ ਸੁਨਾਰ ਜਾਣੀ ਦੀਪਕ ਦੀ ਦੱਸ ਪਾਈ ਕਿ ਉਹ ਬੰਦਾ ਤੁਹਾਡਾ ਕੰਮ ਕਰ ਸਕਦਾ ਹੈ। ਫਿਰ ਇਹਨਾਂ ਨੇ ਬੜੇ ਹੀ ਸ਼ਾਤਰਾਨਾ ਤਰੀਕੇ ਦੇ ਨਾਲ ਇੱਕ ਪਲਾਨ ਬੁਣਿਆ ਕਿ ਪਹਿਲਾਂ ਆਪਾਂ ਵਿਨੋਦ ਨੂੰ ਟਰੱਕ ਮਾਰ ਕੇ ਮਾਰਨ ਦੀ ਕੋਸ਼ਿਸ਼ ਕਰਾਂਗੇ ਤੇ ਜੇ ਉਹ ਉੱਥੋਂ ਬਚ ਗਿਆ ਤਾਂ ਦੂਸਰਾ ਜੋ ਪਲਾਨ ਹੈ ਉਹ ਚਲਾਵਾਂਗੇ। ਇਹਨਾਂ ਨੇ ਇਦਾਂ ਹੀ ਕੀਤਾ। ਪਹਿਲਾਂ ਵਿਨੋਦ ਉੱਤੇ ਟਰੱਕ ਚੜਾਇਆ, ਉਸ ਨਾਲ ਸਿਰਫ ਉਸ ਦੀਆਂ ਲੱਤਾਂ ਟੁੱਟੀਆਂ, ਉਸ ਦੀ ਮੌਤ ਨਹੀਂ ਹੋਈ। ਹੁਣ ਇਹਨਾਂ ਨੇ ਪਲਾਨ ਨੰਬਰ ਦੂਜਾ ਵਰਤਿਆ ਕਿ ਹੁਣ ਤੂੰ ਸਮਝੌਤੇ ਲਈ ਜਾ। ਇਹਨਾਂ ਨੂੰ ਪਤਾ ਸੀ ਕਿ ਵਿਨੋਦ ਸਮਝੌਤਾ ਨਹੀਂ ਕਰੇਗਾ ਤੇ ਜਦੋਂ ਫਿਰ ਦੀਪਕ ਦੇ ਨਾਲ ਵਿਨੋਦ ਨੇ ਸਮਝੌਤਾ ਨਾ ਕੀਤਾ ਤਾਂ ਉਸ ਤੋਂ ਬਾਅਦ ਗੁੱਸੇ ਦੇ ਵਿੱਚ ਆ ਕੇ ਦੀਪਕ ਨੇ ਵਿਨੋਦ ਨੂੰ ਮਾਰ ਦਿੱਤਾ। ਜਾਣੀ ਕਿਸੇ ਨੂੰ ਵੀ ਇਸ ਗੱਲ ਦਾ ਨਹੀਂ ਪਤਾ ਲੱਗਿਆ, ਨਾ ਹੀ ਕਿਸੇ ਨੂੰ ਸ਼ੱਕ ਹੋਇਆ, ਕਿਉਂਕਿ ਪਲਾਨ ਇੰਨਾ ਸਟੀਕ ਸੀ, ਇੰਨਾ ਅੱਛਾ ਪਲਾਨ ਬਣਾਇਆ ਸੀ ਕਿ ਕਿਸੇ ਨੂੰ ਸ਼ੱਕ ਹੋ ਹੀ ਨਹੀਂ ਸਕਦਾ। ਸਿੱਧੀ ਗੱਲ ਕਿ ਬੰਦੇ ਨੇ ਸਮਝੌਤਾ ਨਹੀਂ ਕੀਤਾ ਤਾਂ ਦੂਸਰੇ ਨੇ ਅੱਕ ਕੇ ਉਸ ਨੂੰ ਮਾਰ ਦਿੱਤਾ, ਉਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਪਰ ਜਿਵੇਂ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਪਰ ਇੱਕ ਨਾ ਇੱਕ ਦਿਨ ਉਸ ਦਾ ਜੁਰਮ ਲੋਕਾਂ ਦੇ ਸਾਹਮਣੇ ਆਉਂਦਾ ਹੀ ਆਉਂਦਾ ਹੈ ਤੇ ਉਸ ਦਾ ਜੁਰਮ ਉਸ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਲਈ ਜਾਂਦਾ ਹੈ। ਉਹੀ ਇਸ ਕੇਸ ਦੇ ਵਿੱਚ ਹੋਇਆ।
ਜਦੋਂ ਵਿਨੋਦ ਦੇ ਇੱਕ ਭਰਾ ਨੇ ਆਸਟ੍ਰੇਲੀਆ ਤੋਂ ਐਸਪੀ ਸਾਹਿਬ ਨੂੰ ਇਹ ਮੈਸੇਜ ਕੀਤਾ ਕਿ ਇਸ ਕਤਲ ਦੀ ਜਾਂਚ ਦੁਬਾਰਾ ਤੋਂ ਹੋਣੀ ਚਾਹੀਦੀ ਹੈ, ਕਿਉਂਕਿ ਇਸ ਕਤਲ ਵਿੱਚ ਘਰ ਦਾ ਹੀ ਮੈਂਬਰ ਸ਼ਾਮਲ ਹੈ। ਫਿਰ ਇਸ ਕੇਸ ਦੀ ਜਾਂਚ ਹੋਈ ਤਾਂ ਫਿਰ ਪੁਲਿਸ ਨੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦਿੱਤਾ। 2.5 ਸਾਲਾਂ ਬਾਅਦ ਇਹਨਾਂ ਦੋਨੇ ਦੋਸ਼ੀਆਂ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਜੋ ਕਿ ਇਸ ਕਤਲ ਦੇ ਅਸਲੀ ਮਾਸਟਰਮਾਈਂਡ ਸੀ, ਜਿਨ੍ਹਾਂ ਦੇ ਪੈਰੋਂ ਇਹ ਕਤਲ ਹੋਇਆ। ਇਹਨਾਂ ਨੇ ਦੀਪਕ ਨੂੰ ਇਸ ਕਤਲ ਦੇ ਬਦਲੇ 10 ਲੱਖ ਰੁਪਇਆ ਦਿੱਤਾ ਤੇ ਉਸ ਨੂੰ ਕਿਹਾ ਕਿ ਜਦੋਂ ਤੂੰ ਜੇਲ੍ਹ ਚਲਿਆ ਜਾਏਗਾ, ਉਸ ਤੋਂ ਬਾਅਦ ਤੇਰੇ ਘਰ ਦਾ ਵੀ ਖਰਚਾ ਅਸੀਂ ਚਲਾਵਾਂਗੇ। ਦੁੱਖ ਦੀ ਗੱਲ ਇਹ ਹੈ ਕਿ ਇਹ ਜੋ ਸੁਪਾਰੀ ਦੀਪਕ ਨੂੰ ਇਹਨਾਂ ਵੱਲੋਂ ਦਿੱਤੀ ਗਈ ਸੀ, ਉਹ ਵਿਨੋਦ ਦੇ ਪੈਸਿਆਂ ਦੀ ਦਿੱਤੀ ਗਈ ਸੀ, ਜਾਣੀ ਪੈਸੇ ਵੀ ਵਿਨੋਦ ਦੇ ਤੇ ਕਤਲ ਵੀ ਵਿਨੋਦ ਦਾ ਹੋ ਗਿਆ। ਸੋ ਇਹ ਸਾਰੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਪਰ ਤੁਹਾਨੂੰ ਸਤਰਕ ਕਰਨਾ ਹੈ, ਤੁਹਾਨੂੰ ਅਗਾਹ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ, ਕਿੱਦਾਂ ਕਿੱਦਾਂ ਦੇ ਜੁਰਮ ਆਪਣੇ ਆਲੇ ਦੁਆਲੇ ਵਿੱਚ, ਆਪਣੇ ਸਮਾਜ ਵਿੱਚ ਹੋ ਰਹੇ ਆ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।